ਗਵਾਲੀਅਰ ਦੇ ਕਿਲੇ ਤੋਂ ਛੇਵੇਂ ਪਾਤਸ਼ਾਹ ਨੇ ਜੋ 52 ਰਾਜੇ ਛਡਾਏ ਸੀ, ਉਹ ਕੌਣ ਸੀਗੇ? ਇਹਨਾਂ ਨੂੰ ਜੇਲ੍ਹ ਵਿੱਚ ਕਿਉਂ ਸੁੱਟਿਆ ਗਿਆ ਸੀਗਾ? ਗਵਾਲੀਅਰ ਦੇ ਕਿਲੇ ਦੀ ਅਸਲ ਕਹਾਣੀ ਕੀ ਹੈ? ਸਾਖੀ ਧਿਆਨ ਨਾਲ ਸੁਣਨ ਵਾਲੀ ਹੈ। ਜਹਾਂਗੀਰ ਜਦੋਂ ਹਿੰਦੁਸਤਾਨ ਦੇ ਤਖਤ ਤੇ ਬੈਠਾ ਤਾਂ ਉਹਦਾ ਪੁੱਤਰ ਖੁਸਰੋ ਬਾਗੀ ਹੋ ਗਿਆ ਸੀਗਾ ਤੇ ਬਗਾਵਤ ਕਰਤੀ ਉਹਨੇ, ਮੈਂ ਰਾਜਾ ਬਣਨਾ। ਜਹਾਂਗੀਰ ਨੇ ਸੈਨਾ ਮਗਰ ਲਾ ਕੇ ਉਹਨੂੰ ਫੜ ਲਿਆ ਤੇ ਉਹਨੂੰ ਜੇਲ੍ਹ ਵਿੱਚ ਸੁੱਟ ਕੇ ਅੱਤ ਭਿਆਨਕ ਤਸੀਹੇ ਦਿੱਤੇ ਉਹਨੂੰ। ਜਿਹੜੀ ਜਹਾਂਗੀਰ ਦੀ ਪਹਿਲੀ ਪਤਨੀ ਮਾਨਾ ਬਾਈ ਸੀਗੀ, ਖੁਸਰੋ ਦਾ ਪੁੱਤਰ ਸੀਗਾ ਤੇ ਮਾਨਾ ਬਾਈ ਆਪਦੇ ਪੁੱਤਰ ਤੇ ਹੋਇਆ ਕਹਿਰ ਅਤਿਆਚਾਰ ਉਹ ਤੋਂ ਜਰਿਆ ਨਾ ਗਿਆ ਤਾਂ ਉਸਨੇ ਅਫੀਮ ਦਾ ਪਿਆਲਾ ਪੀ ਕੇ ਖੁਦਕਸ਼ੀ ਕਰ ਲਈ। ਮਾਨਾ ਬਾਈ ਮਹਾਰਾਣੀ ਦੇ ਜੋ ਸਕੇ ਸੋਦਰੇ ਰਾਜਪੂਤ ਸੀਗੇ, ਅਣਖੀ ਸਰਦਾਰ ਤੇ ਰਾਜੇ ਸੀਗੇ, ਉਹਨਾਂ ਨੂੰ ਵੱਟ ਚੜ ਗਿਆ। ਉਹਨਾਂ ਨੂੰ ਲੱਗਿਆ ਵੀ ਮਾਨਾ ਬਾਈ ਨੇ ਨਾ ਕੋਈ ਖੁਦਕਸ਼ੀ ਨਹੀਂ ਕੀਤੀ, ਇਹ ਜਹਾਂਗੀਰ ਨੇ ਉਹਨੂੰ ਕਤਲ ਕਰਾਤਾ ਹੈ। ਤੇ ਉਹਨਾਂ ਨੇ ਫਿਰ ਉਹ ਰਾਜਪੂਤ ਰਾਜਿਆਂ ਨੇ, ਦੂਜੇ ਜਿੰਨੇ ਵੀ ਸੀਗੇ ਹਿੰਦੂ, ਉਹਨਾਂ ਨੇ ਬਗਾਵਤ ਕਰ ਦਿੱਤੀ। ਪਰ ਜਹਾਂਗੀਰ ਵੱਡਾ ਬਾਦਸ਼ਾਹ ਸੀ, ਉਹਦੇ ਕੋਲੇ ਵੱਡੀ ਫੌਜ ਸੀਗੀ। ਕਿੱਸਾ ਮੁਕਤਸਰ, ਜਹਾਂਗੀਰ ਨੇ ਉਹ ਸਾਰੇ ਬਗਾਵਤੀ ਰਾਜਪੂਤ, ਮਾਰਵਾੜੀ ਤੇ ਪਹਾੜੀ ਰਾਜੇ ਫੜ ਕੇ ਗਵਾਲੀਅਰ ਦੀ ਉਹ ਜਿਹੜੀ ਬਦਨਾਮ ਜੇਲ੍ਹ ਵਿੱਚ ਸੁੱਟ ਦਿੱਤੇ ਸੀਗੇ। ਫਿਰ ਜਦੋਂ ਗੁਰੂ ਪਾਤਸ਼ਾਹ, ਛੇਵੇਂ ਪਾਤਸ਼ਾਹ ਨੇ 52 ਰਾਜੇ ਜਿਹੜੇ ਛਡਾਏ ਸੀ ਨਾ, ਉਹ ਇਹ ਹੀ 52 ਹਿੰਦੂ ਰਾਜੇ ਸੀ ਜਿਨ੍ਹਾਂ ਵਿੱਚ ਕੁਝ ਪਹਾੜੀ ਰਾਜੇ ਵੀ ਸੀਗੇ। ਅੱਗੇ ਜਾ ਕੇ ਕੀ ਹੋਇਆ, ਮੁਅੱਰਖ ਲਿਖਦਾ ਵੀ ਇਹ ਪਹਾੜੀਏ ਜੋ ਛੇਵੇਂ ਗੁਰੂ ਨੇ ਛਡਾਏ ਸੀਗੇ, ਉਹਨਾਂ ਦੀਆਂ ਔਲਾਦਾਂ ਗੁਰੂ ਘਰ ਦਾ ਉਹਨਾਂ ਨੇ ਗੁਣਗਾਨ ਤਾਂ ਕੀ ਕਰਨਾ ਸੀਗਾ, ਸਗੋਂ ਦਸਵੇਂ ਪਾਤਸ਼ਾਹ ਨਾਲ ਜੰਗਾਂ ਕੀਤੀਆਂ ਉਹਨਾਂ ਨੇ, ਵੈਰ ਵਿੱਢਿਆ, ਅਨੰਦਪੁਰ ਵੀ ਖਾਲੀ ਕਰਾਇਆ ਸਾਡੇ ਕੋਲੋਂ ਤੇ ਸਿੰਘਾਂ ਦਾ ਭਾਰੀ ਨੁਕਸਾਨ ਕਰਕੇ ਗੁਰੂ ਘਰ ਨਾਲ ਇਹਨਾਂ ਨੇ ਪਹਾੜੀਆਂ ਨੇ ਧਰੋਹ ਕਮਾਇਆ। ਗਵਾਲੀਅਰ ਦੇ ਕਿਲੇ ਦੀ ਕਹਾਣੀ ਇਉਂ ਹੈ, ਇਹਨੂੰ ਰਾਜਪੂਤ ਰਾਜੇ ਮਾਨ ਸਿੰਘ ਨੇ ਬਣਾਇਆ ਸੀਗਾ, ਪਰ ਜਦੋਂ ਅਕਬਰ ਬਾਦਸ਼ਾਹ ਦਾ ਰਾਜ ਆਇਆ ਤਾਂ ਉਸ ਨੇ ਇਹਨੂੰ ਜੇਲ੍ਹ ਵਿੱਚ ਤਬਦੀਲ ਕਰਤਾ ਸੀਗਾ। ਜਿਹਨੂੰ ਵੀ ਸਖਤ ਸਜ਼ਾ ਦੇਣੀ ਹੁੰਦੀ ਸੀ, ਹਰ ਖੂਨਖਾਰ ਕੈਦੀ ਨੂੰ ਉਹ ਇਸ ਜੇਲ੍ਹ ਵਿੱਚ ਸੁੱਟ ਦਿੰਦਾ। ਫਿਰ ਜਹਾਂਗੀਰ ਦਾ ਰਾਜ ਆਇਆ ਤੇ ਉਹਨੇ ਵੀ ਇਹੀ ਰਾਹ ਫੜ ਲਿਆ ਸੀਗਾ ਕਿ ਉਹ ਵੀ ਆਪਦੇ ਦੁਸ਼ਮਣਾਂ ਨੂੰ, ਰਾਜਾ ਮਹਾਰਾਜੇ ਨੂੰ ਇਸੇ ਬਦਨਾਮ ਜੇਲ੍ਹ ਵਿੱਚ ਹੀ ਸਿੱਟਦਾ ਰਿਹਾ ਤੇ ਮਰਵਾ ਦਿੰਦਾ ਸੀਗਾ। ਇੱਥੇ ਕਿਸੇ ਦੀ ਉੱਗ ਸੋਘੀ ਨਹੀਂ ਸੀ ਨਿਕਲਦੀ। ਕਹਿੰਦੇ ਐ ਵੀ ਖਾਣੇ ਵਿੱਚ ਨਾ ਸਲੋ ਪੁਆਇਜ਼ਨਿੰਗ, ਹੌਲੀ ਹੌਲੀ ਅਸਰ ਕਰਨ ਵਾਲੀ ਜ਼ਹਿਰ ਮਿਲਾ ਦਿੱਤੀ ਜਾਂਦੀ ਸੀਗੀ ਤੇ ਕੈਦੀਆਂ ਨੂੰ ਸੂਰਜ ਦੀ ਰੋਸ਼ਨੀ ਵੀ ਨਸੀਬ ਨਹੀਂ ਸੀ ਹੁੰਦੀ ਇੱਥੇ। ਗੱਲ ਜਦੇ ਆਮ ਹੋ ਗਈ ਸੀ ਵੀ ਜਿਹੜਾ ਵੀ ਇਸ ਜੇਲ੍ਹ ਵਿੱਚ ਆ ਜਾਂਦਾ, ਫੇਰ ਨਾ ਉਹ ਜਿਉਂਦਾ ਬਾਹਰ ਨਹੀਂ ਸੀ ਨਿਕਲਦਾ, ਗਲ ਸੜ ਕੇ ਵਿੱਚ ਹੀ ਮੁੱਕ ਜਾਂਦਾ ਸੀਗਾ। ਪਰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜੇਲ੍ਹ ਦਾ ਖਾਣਾ ਇੱਕ ਦਿਨ ਵੀ ਨਹੀਂ ਸੀ ਖਾਧਾ। ਉਹ ਕਿਲੇ ਅੰਦਰ ਅਲੂਣੀ ਰੋਟੀ ਖਾਂਦੇ ਰਹੇ, ਸਿੱਖਾਂ ਦੀ ਕਿਰਤ ਕਮਾਈ ਦਾ ਆਪਦਾ ਖਾਣਾ ਹੀ ਉਹ ਖਾਂਦੇ ਰਹੇ।